ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਸਮ ਇੱਕਦਮ ਹੀ ਬਦਲ ਗਿਆ। ਤੁਹਾਨੂੰ ਦੱਸ ਦਈਏ ਕਿ ਮੌਸਮ ਦੇ ਲਈ ਕਾਫੀ ਦਿਨਾਂ ਤੋਂ ਲੋਕ ਚਿੰਤਤ ਸੀ, ਕਿਉਂਕਿ ਸੁੱਕੀ ਠੰਡ ਜਿਹੜੀ ਉਹ ਪੈ ਰਹੀ ਸੀ, ਜਿਹਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਬਿਮਾਰ ਹੋ ਰਹੇ ਸੀ। ਖਾਂਸੀ, ਖੰਘ, ਛਾਤੀ ਦਾ ਰੁਕ ਜਾਣਾ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਬਿਮਾਰੀਆਂ ਜਿਹੜੀਆਂ ਪਣਕ ਰਹੀਆਂ ਸੀ। ਉਹਨਾਂ ਬਿਮਾਰੀਆਂ ਤੋਂ ਰਾਹਤ ਸਿਰਫ ਤੇ ਸਿਰਫ ਮੀਂਹ ਪੈਣ ਦੇ ਨਾਲ ਹੀ ਜਿਹੜਾ ਆ ਮਿਲਦਾ, ਕਿਉਂਕਿ ਅ, ਅਸਮਾਨ ਦੇ ਵਿੱਚ ਬਹੁਤ ਸਾਰਾ ਧੂੰਆਂ, ਬਹੁਤ ਸਾਰੀ ਗਰਦ, ਬਹੁਤ ਸਾਰੀ ਜਿਹੜੀ ਹੈ ਪੋਲਿਊਸ਼ਨ ਜਿਹੜਾ ਆ ਅਸਮਾਨ ਦੇ ਵਿੱਚ ਚੜ੍ਹਿਆ ਹੁੰਦਾ ਹੈ, ਜੋ ਕਿ ਸਾਹ ਲੈਣ ਦੇ ਵਿੱਚ ਵੀ ਪ੍ਰੋਬਲਮ ਕ੍ਰੀਏਟ ਕਰਦਾ ਹੈ। ਪਰ ਜਦੋਂ ਬਰਸਾਤ ਹੋ ਜਾਂਦੀ ਹੈ ਤੇ ਸਾਰਾ ਪੋਲਿਊਸ਼ਨ ਜਿਹੜਾ ਆ ਉਹ ਹਵਾ ਦੇ ਵਿੱਚੋਂ ਖਤਮ ਹੋ ਜਾਂਦਾ ਆ, ਹਵਾ ਦੇ ਵਿੱਚ ਨਮੀ ਵੀ ਆ ਜਾਂਦੀ ਹੈ ਤੇ ਸਾਹ ਲੈਣਾ ਸੌਖਾ ਹੋ ਜਾਂਦਾ, ਜਿਹਦੇ ਨਾਲ ਜਿਹੜੀਆਂ ਬਿਮਾਰੀਆਂ ਵੱਧਦੀਆਂ ਨੇ ਉਹ ਬਿਮਾਰੀਆਂ ਨੂੰ ਵੀ ਕਿਤੇ ਨਾ ਕਿਤੇ ਰੋਕਥਾਮ ਮਿਲ ਜਾਂਦੀ ਹੈ। ਇਸੇ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਬਰਸਾਤ ਨੇ ਬਹੁਤ ਹੀ ਸੋਹਣਾ ਯੋਗਦਾਨ ਪੰਜਾਬ ਦੇ ਵਿੱਚ ਪਾ ਦਿੱਤਾ ਹੈ ਤੇ ਹਰੀਆਂ ਭਰੀਆਂ ਫਸਲਾਂ ਨੂੰ ਵੀ ਜਿਹੜਾ ਆ ਉਹ ਮੀਂਹ ਦੀ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਲੋੜ ਹੁੰਦੀ ਹੈ। ਤੇ ਬਰਸਾਤ ਦੇ ਵਿੱਚ ਜਿਹੜਾ ਤੁਸੀਂ ਦੇਖਦੇ ਪਏ ਹੋ ਵੀ ਹਰਿਆਵਲ, ਇਹ ਜਿਹੜੀ ਇੱਕ ਇੱਕ ਕਣੀ ਹੈ ਇਹ ਸੋਨੇ ਸਾਵੀਂ ਹੁੰਦੀ ਹੈ। ਕਹਿੰਦੇ ਆ ਕਿ ਸਮੇਂ ਸਿਰ ਮੀਂਹ ਪੈ ਜੇ ਤੇ ਉਹ ਸੋਨੇ ਵਾਂਗ ਹੁੰਦਾ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਮੀਂਹ ਜੇ ਬਿਨ ਜਿਹੜਾ ਆ ਮੌਸਮ ਆ ਜਾਵੇ ਤੇ ਉਹ ਵੀ ਨੁਕਸਾਨ ਕਰਦਾ ਆ। ਤੇ ਬਹੁਤ ਵਧੀਆ ਜਿਹੜਾ ਆ ਮੌਸਮ ਹੁਣ ਹੋ ਚੁੱਕਿਆ ਆ, ਖੁਸ਼ਨੁਮਾ ਹੋ ਚੁੱਕਾ ਆ ਮੌਸਮ। ਹਲਕੀ ਹਲਕੀ ਬਰਸਾਤ ਜਿਹੜੀ ਹੈ ਉਹ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਚੱਲਦੀ ਪਈ ਹੈ। ਪਿਛਲੇ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਤੇ ਜਲੰਧਰ ਵਾਲੀਆਂ ਸਾਈਡਾਂ ਤੇ ਮੀਂਹ ਪਿਆ ਸੀ, ਪਰ ਹੁਣ ਸੰਪੂਰਨ ਪੰਜਾਬ ਦੇ ਵਿੱਚ ਜਿਹੜਾ ਤਕਰੀਬਨ ਤਕਰੀਬਨ ਇਹ ਮੀਂਹ ਪੈ ਰਿਹਾ ਆ। ਬੱਦਲ ਪੂਰੇ ਸੰਘਣੇ ਨੇ ਤੇ ਪੂਰੇ ਤਰ੍ਹਾਂ ਜਿਹੜਾ ਆ ਅੱਜ ਬਰਸਾਤ ਦਾ ਇਹ ਦਿਨ ਇੰਜੋਏ ਕਰਦੇ ਹੋਏ ਲੋਕ। ਤੇ ਆਓ ਗੱਲਬਾਤ ਕਰਦੇ ਹਾਂ ਪਬਲਿਕ ਦੇ ਨਾਲ, ਜਨਤਾ ਦੇ ਨਾਲ ਕਿ ਉਹ ਅੱਜ ਦੀ ਇਸ ਬਰਸਾਤ ਬਾਰੇ ਕੀ ਕਹਿੰਦੇ ਨੇ।
ਇਸ ਦੇ ਨਾਲ ਜੀ ਵੇਖੋ, ਕੁਦਰਤ ਦਾ ਬੜਾ ਅਦਭੁਤ ਨਜ਼ਾਰਾ ਸਟਾਰਟ ਹੋ ਗਿਆ ਆ। ਥੋੜੀ ਲੇਟ ਹੋਈ ਆ, ਪਰ ਬਾਰਿਸ਼ ਦੇ ਆਉਣ ਦੇ ਨਾਲ ਅ, ਫਸਲਾਂ ਤੇ ਬੜੀ ਨੁਹਾਰ ਆਏਗੀ ਤੇ ਛੋਟੇ ਛੋਟੀਆਂ ਬੱਚਿਆਂ ਦੇ ਵਿੱਚ ਜਿਹੜੀਆਂ ਗ- ਕੋਈ ਗਲੇ ਦੀਆਂ ਪ੍ਰੋਬਲਮ, ਨੱਕ ਦੀਆਂ ਪ੍ਰੋਬਲਮ, ਉਹ ਵੀ ਠੀਕ ਹੋਏਗੀ। ਨਮੀ ਮੌਸਮ ਵਧੇਗੀ, ਨਮੀ ਵਧਣ ਦੇ ਨਾਲ ਫਸਲਾਂ ਦੇ ਵਿੱਚ ਬੜੀ ਬਹਾਰ ਆਏਗੀ ਤੇ ਸਰਦੀ ਦੇ ਵਿੱਚ ਵੀ ਫਰਕ ਪਏਗਾ। ਜਿਹੜੀ ਨਮੀ ਵਾਲੀ ਠੰਡ ਵਾ, ਉਹ ਉਹਦਾ ਨਜ਼ਾਰਾ ਕੁਝ ਵੱਖਰਾ ਆ ਤੇ ਕੁਦਰਤ ਬੜੀ ਮਿਹਰਬਾਨ ਹੋਈ ਆ। ਇਹਦੇ ਵਿੱਚ ਵਧੀਆ ਤ- ਤਰੀਕੇ ਦੇ ਨਾਲ ਸਰਦੀ ਜਿਹੜੀ ਆ ਹੁਣ ਠੰਡ ਸਟਾਰਟ ਹੋਵੇਗੀ ਤੇ
ਪਹਾੜਾਂ 'ਚ ਬਰਫ਼ਬਾਰੀ ਹੋਈ ਸੀ, ਉਹਦੇ ਕਰਕੇ ਠੰਡ ਤਾਂ ਹੋਣੀ ਸ਼ੁਰੂ ਹੋ ਗਈ ਸੀ, ਲੇਕਿਨ ਸੁੱਕੀ ਠੰਡ ਸੀ।
ਹਾਂ, ਪਹਿਲਾਂ ਪਹਿਲਾਂ ਸੁੱਕੀ ਠੰਡ ਸੀ, ਨਮੀ ਉਹ 'ਚ ਹੈ ਨਹੀਂ ਸੀ ਤੇ ਜਿਹੜੀ ਇਹ ਹੁਣ ਬਾਰਿਸ਼ ਅੱਜ ਤੋਂ ਸ਼ੁਰੂ ਹੋਈ ਆ, ਇਹਦੇ ਨਾਲ ਨਮੀ ਵਾਲੀ ਠੰਡ ਜਿਹੜੀ ਆ ਹੁਣ ਸਟਾਰਟ ਹੋਣੀ ਆ।
ਬਾਰਿਸ਼ ਨਾਲ ਹੋਰ ਕੀ ਫਰਕ ਪੈ ਸਕਦਾ?
ਇਹਦੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਮੁਕਤ ਹੋਣਾ ਆ ਤੇ ਫਸਲਾਂ ਤੇ ਬੜੀ ਨੁਹਾਰ ਵਧੀਆ ਹੋਣੀ ਆ।
ਕਿਹਾ ਜਾਂਦਾ ਕਿ ਕਣਕ ਨੂੰ ਜਿੰਨੀ ਦੇਰ ਬਾਰਿਸ਼ ਨਾ ਹੋਏ, ਉਨੀ ਦੇਰ ਫਲਦੀ ਫੁੱਲਦੀ ਨਹੀਂ, ਜਿੰਨਾ ਮਰਜ਼ੀ ਪਾਣੀ ਲਾ ਲਓ।
ਹਾਂਜੀ ਹਾਂਜੀ ਮੈਂ ਮੈਂ ਉਹੀ ਕਹਿ ਰਿਹਾ ਜੀ, ਫ- ਫਸਲਾਂ ਦੇ ਵਿੱਚ ਇਦਾਂ ਵਾ ਵੀ ਜਿਹੜੀ ਇਸ ਵੇਲੇ ਮੇਨ ਫਸਲ ਕਣਕ ਆ ਤੇ ਕਣਕ ਵਾਸਤੇ ਜਿਹੜੀ ਇਹ ਨਮੀ ਵਾਲੀ ਠੰਡ ਹੈ, ਇਹ ਬਹੁਤ ਜ਼ਰੂਰੀ ਆ, ਜਿਹਦੇ ਨਾਲ ਇਹ ਕੋਰਾ, ਉਹਦੇ ਵਾਸਤੇ ਕੋਰਾ ਬਹੁਤ ਵਧੀਆ ਆ ਤੇ ਫਸਲਾਂ ਬੜੀ ਉਹਨਾਂ ਦਾ ਵਾਧਾ ਬੜਾ ਵਧੀਆ ਹੋਣਾ ਵਾ ਤੇ ਉਹਨਾਂ ਦੀ ਉੱਨਤੀ ਜਿਹੜੀ ਆ ਬੜੀ ਵਧੀਆ ਹੋਣੀ ਆ ਫਸਲਾਂ ਦੀ।
ਕੀ ਫਰਕ ਪਏਗਾ ਫਿਰ ਕਣਕ?
ਪਰ ਇਹ ਸੁੱਕੀ ਠੰਡ ਪੈ ਰਹੀ ਸੀ, ਉਹਦੇ ਨਾਲ ਕਾ- ਕਾਫੀ ਬੰਦੇ ਬਿਮਾਰ ਹੋ ਰਹੇ ਸੀ। ਹੁਣ ਮੌਸਮ ਸਾਫ਼ ਹੋ ਜਾਣਾ, ਕਣਕਾਂ ਵਾਸਤੇ ਵਧੀਆ ਵਾ, ਬੱਚਿਆਂ ਵਾਸਤੇ ਵਧੀਆ, ਸਾਰਿਆਂ ਵਾਸਤੇ ਵਧੀਆ, ਬਹੁਤ ਵਧੀਆ ਬਾਰਿਸ਼ ਹੋ ਰਹੀ ਹੈ।
ਸਾਰੇ ਕਹਿੰਦੇ ਸੁੱਕੀ ਠੰਡ ਪੈਣ ਡਈ, ਠੰਡ ਪਤਾ ਹੀ ਹੋਣ ਲੱਗਣਾ ਠੰਡ ਹੁੰਦੀ ਕੀ ਆ। ਜਦੋਂ ਧੂੜ ਪਏਗੀ ਪਰ ਠੰਡ ਫੇਰ ਹੀ ਲੱਗਦੀ ਆ। ਪਹਿਲਾਂ ਤਾਂ ਠੰਡ ਹੀ ਸਵੈਟਰਾਂ ਨਹੀਂ ਆਉਂਦੀ ਸੀ ਤੇ ਕੋਈ ਜੈਕਟ ਹੀ ਨਹੀਂ ਕੱਢਦਾ ਬਾਹਰ। ਆ ਬਾਰਿਸ਼, ਮੌਸਮ ਵੇਖੋ ਕਿੰਨਾ ਵਧੀਆ ਹੋ ਗਿਆ ਅੱਜ, ਨਾਲੇ ਪਿੱਛੇ ਲੰਗਰ ਲੱਗੇ ਗੁਰੂ ਦੇ, ਸ਼ਹੀਦੀ ਦਿਹਾੜਾ ਅੱਜ।
ਸਵੇਰੇ ਸ਼ਾਮ ਠੰਡ ਹੋ ਰਹੀ ਸੀ, ਪਹਾੜਾਂ 'ਚ ਬਰਫ਼ਬਾਰੀ ਹੋਣ ਕਰਕੇ ਸਵੇਰੇ ਸ਼ਾਮ ਠੰਡ ਹੋ ਜਾਂਦੀ ਸੀ, ਲੇਕਿਨ ਦੁਪਹਿਰ ਨੂੰ ਫੇਰ ਗਰਮੀ ਹੋ ਜਾਂਦੀ ਸੀ, ਉਹਦੇ ਕਰਕੇ ਬਿਮਾਰੀਆਂ ਹੋ ਰਹੀਆਂ ਸੀ।
ਸਵੇਰੇ ਸ਼ਾਮ ਠੰਡ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਹਰ
ਫਰਕ ਪਏਗਾ ਕੋਈ ਬਾਰਿਸ਼ ਹੋਣ ਨਾਲ?
ਇਹ ਕਿ ਬਜ਼ੁਰਗਾਂ ਵਾਸਤੇ ਵੀ ਮ- ਗਲੇ ਗੁਲੇ ਖਰਾਬ ਹੋ ਜਾਂਦੇ ਸੀ ਸਾਰੇ, ਬੰਦਾ ਵੈਸੇ ਬਿਮਾਰ ਹੋ ਜਾਂਦਾ ਸੁੱਕੀ ਠੰਡ ਨਾਲ।
ਹਾਂ।
ਦੁਪਹਿਰੇ ਗਰਮੀ ਲੱਗਦੀ ਸੀ, ਸ਼ਾਮ ਸਵੇਰੇ ਠੰਡ ਹੋ ਜਾਂਦੀ ਸੀ। ਚਲੋ ਹੁਣ ਆਹ ਮੌਸਮ ਵਧੀਆ ਹੋ ਗਿਆ ਵਾ, ਬਿਮਾਰੀ ਤੋਂ ਵੀ ਰਾਹਤ ਮਿਲੇਗੀ,
ਮੌਸਮ ਸਾਫ਼ ਹੋ ਗਿਆ।
ਮੌਸਮ ਸਾਫ਼ ਹੋ ਗਿਆ।
ਇਹ ਹੈ ਜੀ, ਮਤਲਬ ਇਸ ਸਿਆਲ ਦੀ ਸਰਦੀਆਂ ਦੀ ਪਹਿਲੀ ਬਾਰਿਸ਼ ਹੈ ਔਰ ਇਹਦੇ ਨਾਲ ਬਾਰਿਸ਼ ਹੋਣ ਦੇ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲੇਗੀ। ਜਿਹੜੀਆਂ ਕੋਈ ਬਿਮਾਰੀਆਂ ਚੱਲ ਰਹੀਆਂ ਨੇ, ਬੱਚਿਆਂ ਦੇ ਕੋਈ ਗਲੇ ਰੁਕੇ ਨੇ, ਉਹ ਠੀਕ ਹੋਣਗੇ ਔਰ ਕਾਫੀ ਮਤਲਬ ਇਹਦੇ ਨਾਲ ਜਿਹੜਾ ਸਾਡਾ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਇਹ ਬਾਰਿਸ਼ ਬਹੁਤ ਵਧੀਆ ਔਰ ਇਹਦੇ ਨਾਲ ਕੁਛ ਲੋਕਾਂ ਦੇ ਕਾਰੋਬਾਰ ਵੀ ਚੱਲਣਗੇ। ਜਿਸ ਤਰ੍ਹਾਂ ਕਿ ਮਤਲਬ ਜਿਹੜੇ ਕਾਰੋਬਾਰ ਸਿਆਲ ਦੇ ਉੱਪਰ ਡਿਪੈਂਡ ਹੁੰਦੇ ਨੇ, ਉਹ ਕਾਰੋਬਾਰ ਵੀ ਚੱਲਣਗੇ ਅਤੇ ਨਾਲੇ ਫਸਲਾਂ ਵਾਸਤੇ ਵੀ ਮੇਰਾ ਮੌਸਮ ਬਹੁਤ ਵਧੀਆ।